ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਕੋਠੇ ਕਪਾਹਾਂ ਵਾਲੇ, ਪਿੰਡ ਮਹਿਰਾਜ ਤੇ ਬਾਈ ਜਗਰੂਪ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਮਿੱਤਰੋ ਵੀਡੀਓ ਹੈ। ਤੇ ਕੱਦ ਮਿੱਤਰੋ ਦੋਨੇ ਝੋਟੀਆਂ ਦੇ ਦਰਮਿਆਨੇ ਆ, ਕੋਈ ਬਹੁਤੇ ਵੱਡੇ ਨਹੀਂ, ਕੋਈ ਬਹੁਤੇ ਛੋਟੇ ਨਹੀਂ, ਕਿਉਂਕਿ ਇਹ ਚੀਜ਼ ਆਪਣਾ ਫਰਜ਼ ਬਣਦਾ ਦੱਸਣ ਦਾ, ਕਿਉਂਕਿ ਦੂਰੋਂ ਭਰਾ ਕੋਈ ਚੱਲ ਕੇ ਆ ਜੇ, ਅਗਲਾ ਕਹੇ ਵੀ ਇਹ ਜਿਹੋ ਜੀ ਗੱਲ ਕਹੀ ਸੀ ਉਹ ਜੀ ਨਿਕਲੀ ਹੈ, ਤੇ ਨਿਕਲੂ ਵੀ ਉਹੀ ਚੀਜ਼, ਕਿਉਂਕਿ ਆਪਣਾ ਆਮ ਚੈਨਲ ਵਾਲਾ ਕੰਮ ਨਹੀਂ ਵੀ ਆਪਾਂ ਜ਼ੂਮ ਕਰਕੇ ਵੱਡਾ ਦਿਖਾ ਦਿਆਂਗੇ, ਵੱਡਾ ਲੇਵਾ ਦਿਖਾ ਦਿਆਂਗੇ, ਵੱਡਾ ਕੱਦ ਦਿਖਾ ਦਿਆਂਗੇ। ਨਾ ਤਾਂ ਮਿੱਤਰੋ ਆਪਾਂ ਕੋਈ ਅੱਖਰ ਲਾ ਕੇ ਵੀਡੀਓ ਪਾਉਣੀ ਹੈ, ਜਿਹੋ ਜਿਹਾ ਨੈਚੁਰਲ ਹਵਾਨਾ ਹੋਇਆ ਕਰੂ ਉਹ ਜਿਹੀ ਚੀਜ਼ ਆਪਾਂ ਦਿਖਾਵਾਂਗੇ। ਤੇ ਅੱਜ ਦੋ ਦਿਖਾ ਰਹੇ ਆ ਜੀ, ਇੱਕ ਪਹਿਲੇ ਸੂਏ ਸੂਈ ਵੀ ਆ ਝੋਟੀ ਤੇ ਇੱਕ ਪਲੂਣ ਝੋਟੀ ਸੂਣ ਵਾਲੀ ਆ। ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਵੀਰ ਜੀ, ਵਧੀਆ।
ਆਪਣਾ ਜਿਹੜਾ ਘਰ ਹੈ ਕੋਠੇ ਕਪਾਹਾਂ ਵਾਲੇ।
ਹਾਂਜੀ ਵੀਰੇ।
ਇਹ ਮੰਨ ਲਾ ਵੀ
ਇਹ ਮਹਿਰਾਜ ਤੋਂ ਸਾਈਡ ਤੇ ਰਹਿ ਗਿਆ ਰਾਮਪੁਰਾ।
ਰਾਮਪੁਰਾ ਕਿੰਨੇ ਕਿਲੋਮੀਟਰ ਹੈਗਾ?
ਰਾਮਪੁਰਾ 3 ਕਿਲੋਮੀਟਰ ਆ ਵੀਰ ਜੀ।
ਜਦੋਂ ਰਾਮਪੁਰੇ ਤੋਂ ਆਪਾਂ ਸੂਏ ਸੂਏ ਆਉਣੇ ਆ ਹਨਾ?
ਜਦੋਂ ਰਾਮਪੁਰਾ ਤੋਂ ਭੁੱਲਰਾਂ ਵਾਲਾ ਗੁਰਦੁਆਰਾ ਆਉਂਦਾ ਜਿਹੜਾ ਮਾੜੀ ਵਾਲਾ।
ਠੀਕ ਹੈ।
ਠੀਕ ਹੈ।
ਝਿੜੀ ਵਾਲਾ।
ਹਾਂ, ਝਿੜੀ ਵਾਲਾ ਗੁਰਦੁਆਰਾ ਵੱਜਦਾ ਜੀ।
ਹਾਂ।
ਉੱਥੋਂ ਇੱਕ ਸੂਆ ਆਉਂਦਾ।
ਹਾਂ।
ਉਹ ਸੂਏ ਤੇ ਜਿਹੜਾ ਪਹਿਲਾ ਪੁਲ ਆਉਂਦਾ ਕਪਾਹਾਂ ਵਾਲਾ ਪੁਲ।
ਹਾਂ, ਉਹ।
ਹਾਂ, ਉਹ ਪੁਲ ਤੇ ਆ ਕੇ ਆਪਣਾ ਐਡਰੈਸ ਪੁੱਛ ਸਕਦੇ ਆ। ਰਾਜਵੀਰ ਸਿੰਘ ਮੇਰਾ ਨਾਮ ਆ।
ਠੀਕ ਹੈ ਜੀ।
ਮੇਰੇ ਫਾਦਰ ਸਾਹਿਬ ਲਾਈਨਮੈਨ ਹੈ ਜਗਰੂਪ ਸਿੰਘ।
ਠੀਕ ਹੈ।
ਹਾਂਜੀ, ਆਪਣਾ ਸੂਏ ਦੇ ਉੱਪਰ ਹੀ ਘਰ ਆ, ਬਾਹਰ ਚ ਆਪਣੇ ਬੋਰਡ ਲੱਗਿਆ ਹੋਇਆ।
ਠੀਕ ਹੈ।
ਹਾਂਜੀ।
ਠੀਕ ਹੈ। ਹੁਣ ਜਿਹੜੀਆਂ ਆਪਾਂ ਇਹ ਝੋਟੀਆਂ ਦਿਖਾਈਆਂ ਹਨਾ?
ਹਾਂਜੀ।
ਇਹ ਘਰ ਦੀਆਂ ਜੀ?
ਹਾਂਜੀ ਹਾਂਜੀ ਵੀਰੇ, ਘਰ ਦੀਆਂ।
ਠੀਕ ਹੈ।
ਦੋਨਾਂ ਦੀਆਂ ਮਤਲਬ ਮਾਵਾਂ ਇੱਥੇ ਸੀ ਆਪਣੇ ਕੋਲ ਹੀ।
ਠੀਕ ਹੈ।
ਘਰ ਦੀਆਂ ਪਾਲੀਆਂ ਹੋਈਆਂ ਬਚਪਨ।
ਕਿੰਨਾ ਕੁ ਦੁੱਧ ਸੀ ਮਾਵਾਂ ਥੱਲੇ?
ਵੀਰੇ, ਜਿਹੜੀ ਇਹ ਸੂਈ ਆ, ਇਹਦੀ ਮਤਲਬ ਜਿਹੜੀ ਇਹਦੀ ਵੱਡੀ ਝੋਟੀ ਆ, ਉਹ ਸਾਹਮਣੇ ਉਧਰ ਖੜੀ ਆ।
ਹਾਂ। ਠੀਕ ਹੈ।
ਉਹਦੇ ਥੱਲੇ ਪਹਿਲਾਂ ਥੱਲੇ 13 ਕਿਲੋ ਦੁੱਧ ਆ।
ਠੀਕ ਹੈ।
ਇਹਦੀ ਮਾਂ ਥੱਲੇ ਸੀਗਾ 16 ਕਿਲੋ ਦੁੱਧ।
ਠੀਕ ਹੈ।
ਹਾਂ, ਉਹ ਪੰਜ ਸੂਏ ਚੋਈ ਆ ਅਸੀਂ।
ਠੀਕ ਹੈ।
ਇਹ ਟੀਕੇ ਦੀ ਹੈ ਵੀਰੇ।
ਟੀਕੇ ਦੀਆਂ ਆਪ?
ਹਾਂਜੀ, ਟੀਕੇ ਦੀਆਂ।
ਠੀਕ ਹੈ।
ਉਹ ਹੁਣ ਰਵਾ ਨਹੀਂ ਪਤਾ ਹੁੰਦਾ ਕਿੱਧਰ ਨੂੰ ਹਨਾ।
ਹਾਂ।
ਤੇ ਇਹਦੀ ਮਾਂ ਆਪਣੇ ਕੋਲ ਹਜੇ ਹੈਗੀ ਆ।
ਠੀਕ ਹੈ।
ਉਹਦੇ ਥੱਲੇ 14 ਕਿਲੋ ਦੁੱਧ।
ਓਕੇ।
ਹਾਂ।
ਮਤਲਬ ਵੀ ਚੰਗਾ ਰਿਕਾਰਡ ਵਾਲੀਆਂ।
ਹਾਂ, ਵਧੀਆ ਰਿਕਾਰਡ ਵਾਲੀਆਂ ਘਰ ਦੀਆਂ ਝੋਟੀਆਂ ਵੀਰੇ। ਬਾਕੀ ਸਾਰੀਆਂ ਕੱਟੀਆਂ ਆਪਣੇ ਕੋਲ ਘਰੀ ਪਾਲੀਆਂ ਹੁੰਦੀਆਂ। ਹਰ ਸਾਲ ਆਪਾਂ ਘਰੀ
ਹਾਂ, ਕਈ ਕਈ ਕੱਟੀਆਂ ਖੜੀਆਂ ਨਾ।
ਹਾਂ, ਕਈ ਕੱਟੀਆਂ, ਤਿੰਨ ਚਾਰ ਕੱਟੀਆਂ ਖੜੀਆਂ ਆਪਣੇ ਕੋਲ।
ਓਕੇ, ਹੁਣ ਆਪਾਂ ਪਹਿਲਾਂ ਇਹਦੀ ਗੱਲ ਕਰਦੇ ਹਾਂ ਹਨਾ।
ਹਾਂਜੀ।
ਇਹ ਉਮਰ ਕਿੰਨੀ ਕੁ ਹੋਊ ਜੀ ਇਹਦੀ?
ਉਮਰ ਵੀਰੇ 3, 3.25 ਸਾਲ ਦੀ।
ਤਿੰਨ ਸਵਾ
ਬਸ ਕੋਈ 2 ਮਹੀਨੇ ਦਾ ਫਰਕ ਹੈ।
ਠੀਕ ਹੈ।
2 ਮਹੀਨੇ ਛੋਟੀ ਹੈ, ਕੋਈ ਵੱਡੀ ਹੈ।
ਠੀਕ ਹੈ।
ਹਾਂਜੀ।
ਤੇ ਮਿੱਤਰੋ ਸਿੰਗਾਂ ਸੁੰਗਾਂ ਦੀ ਸੋਹਣੀ ਹੈ ਤੇ ਥਣ ਲੇਵੇ ਦੀ ਸਾਫ ਹਾਂ, ਠੀਕ ਹੈ।
ਪੂਰਾ ਸ਼ੌਕੀਨ ਆ ਬਾਈ, ਛੋਟੀ ਉਮਰ ਚ ਆ। ਹਾਂ।
ਤੇ ਹਵਾਨਾ ਹਜੇ ਇਹਨੇ ਬਣਾਉਣਾ ਸਟਾਰਟ ਹੀ ਕੀਤਾ ਹਨਾ?
ਇਹ ਬਸ ਲੈ ਜੂ 2-4 ਦਿਨ ਝੋਟੀ।
ਠੀਕ ਹੈ। ਚੰਗਾ ਬਣਾ ਰਹੀ ਹੈ ਨਾ।
ਹਾਂਜੀ।
ਇਹਨੂੰ ਤੋਰੋ ਜੀ, ਫਿਰ ਆਪਾਂ ਦੂਜੀ ਵੀ ਸੱਜਰ ਵੀ ਤੋਰ ਕੇ ਦਿਖਾਵਾਂਗੇ। ਤੇ ਬੋਚ ਕੇ ਜੇ ਤੋਰਿਓ ਚੰਗਾ। ਚੱਲ ਡੰਡੇ ਨੂੰ ਤਾਂ ਕੀ ਲੋੜ ਹੈ, ਲੋੜ ਨਹੀਂ ਬਸ। ਮੈਂ ਮੂਹਰੋਂ ਘੂਰ ਲਈ ਮਾੜੀ ਜੀ, ਹੌਲੀ ਹੌਲੀ ਤੋਰ ਕੇ ਦਿਖਾ ਦੀਂ। ਜਾ ਤੂੰ ਭੱਜ ਜਾ ਫਿਰ। ਠੀਕ ਹੈ। ਸੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੋਚ ਕੇ, ਬੋਚ ਕੇ। ਇੱਕ ਮਿੰਟ।
ਥੋੜੀਆਂ ਜਿਹੀਆਂ ਮਿੱਤਰੋ ਓਪਰਾ ਮੰਨਦੀਆਂ ਨੇ, ਡਰਦੀਆਂ ਨੇ, ਮਗਰੋਂ ਲੇਵਾ ਨਹੀਂ ਦਿਖਾ ਰਹੀਆਂ। ਚਲੋ ਬੰਦ ਜੀ, ਬੰਦ ਕਰੋ। ਥਣ ਲੇਵੇ ਵੀ ਸਾਫ਼ ਹੈ ਤੇ ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ। ਬੰਦ ਜੀ, ਬੰਦ ਬਸ। ਦਿਨ ਉਹ ਅਸਲ ਕਿੰਨੇ ਰਹਿੰਦੇ ਆ?
ਦਿਨ ਬਾਈ ਬਸ ਪੂਰੀ ਇੱਕ ਅੱਧਾ ਦਿਨ ਹੀ ਰਹਿੰਦਾ।
ਓਕੇ।
ਹਾਂਜੀ।
ਤੇ ਇਹਦਾ ਫਿਰ ਆਪਾਂ ਰੇਟ ਕੀ ਕਰਾਂਗੇ ਜੀ ਦੋਨਾਂ ਦਾ?
ਰੇਟ ਇਹਦਾ ਵੀਰੇ ਦੋਨਾਂ ਦਾ 1.75 ਕਰਿਆ।
ਹਾਂਜੀ?
1.75 ਜੀ।
1.75, ਓਕੇ। 1.75 ਬਾਈ ਕਹਿੰਦਾ ਦੋਨਾਂ ਦਾ ਰੇਟ ਹੈ।
ਜੇ ਕੋਈ ਸਿੰਗਲ ਸਿੰਗਲ ਲੈਣੀ ਹੋਵੇ ਤਾਂ ਉਹ ਵੀ ਆ, ਤੇ ਜੇ ਕਿਸੇ ਨੇ ਦੋਨੇ ਲੈਣੀਆਂ।
ਵੀ ਦੋਨਾਂ ਦਾ ਰੇਟ ਮੰਨ ਲਾ ਵੀ ਸੇਮ ਹੀ ਆ।
ਹਾਂਜੀ ਹਾਂਜੀ, ਸੇਮ ਹੀ ਆ ਬਸ, ਕਿਸੇ ਦਾ 2000 ਘੱਟ, ਕਿਸੇ ਦਾ ਵੱਧ। ਵੀ ਆਪਾਂ ਤਾਂ ਦੋਨਾਂ ਦਾ ਹੀ ਕਰਿਆ।
ਓਕੇ, ਮਗਰ ਕੱਟਾ?
ਮਗਰ ਕੱਟਾ ਜੀ, ਹਾਂਜੀ।
ਓਕੇ, ਸੂਈ ਕਦੋਂ ਕੁ ਇਹ?
ਇਹ ਝੋਟੀ ਪਰਸੋਂ ਸੂਈ ਹੈ ਵੀਰੇ।
ਠੀਕ ਹੈ, ਬੌਲਾ ਕਿੰਨਾ ਕੁ ਹੋਊਗਾ?
ਬੌਲਾ ਹੈ ਤਾਂ ਬਾਈ ਤਿਆਰ ਹੋਣਾ ਹੈ, ਤਾਂ ਹਰਾ ਹੀ ਪਾਉਣੇ ਆ ਮਤਲਬ, ਹਨਾ।
Okay okay.
Feed ਅਸੀਂ ਅੱਜ ਹੀ ਸਟਾਰਟ ਕਰੀ ਹੈ।
ਠੀਕ ਹੈ।
ਨਾ ਕੁਝ ਹੋਰ ਲੇਟੀ
ਚਲੋ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ।
ਹਾਂਜੀ।
ਇੱਕ ਥੋੜਾ ਜਿਹਾ ਮੇਰੇ ਸਾਹਮਣੇ ਬੱਚਾ ਚੁੰਘ ਗਿਆ ਤੇ ਬੱਚਾ ਮੂੰਹ ਲਾ ਗਿਆ, ਕਿਉਂਕਿ ਕੋਲੇ ਬੰਨ੍ਹਿਆ ਸੀ ਅਸੀਂ ਚਾਹ ਪੀਂਦੇ।
ਉਹ ਐ ਹੁੰਦਾ ਬਾਈ ਯਾਰ।
ਹਾਂਜੀ।
ਪਤਾ ਕੀ ਗੱਲ ਆ, ਜਿਹੜੀ ਪਹਿਲਣ ਹੁੰਦੀ ਹੈ ਨਾ, ਆਪਾਂ ਨੂੰ ਐ ਹੁੰਦਾ ਕੱਟਰੂ ਨਾ ਭੁੱਲ ਜੇ।
ਹਾਂ।
ਹਨਾ?
ਕੋਲੇ ਬੰਨ੍ਹਣਾ ਪੈਂਦਾ।
ਹਾਂ, ਕੋਲੇ ਬੰਨ੍ਹੀ ਰੱਖਦੇ ਆ ਵੀ ਚੱਲ ਮੂੰਹ ਲਾ ਜੂ ਤਾਂ ਕੋਈ ਵੱਡੀ ਗੱਲ ਨਹੀਂ, ਆਪਾਂ ਨੂੰ ਕਿਹੜਾ ਕੋਈ ਆਏਂ ਆ।
ਠੀਕ ਆ।
ਵੀ ਹੁਣ ਨਾ ਦੇਖੂ ਅਗਲਾ, ਸ਼ਾਮ ਨੂੰ ਦੇਖ ਲੂਗਾ।
ਹਾਂ, ਵੀ ਜਦੋਂ ਕੋਲੇ ਆਊਗਾ ਹਨਾ, ਤਸੱਲੀ ਕਰੂਗਾ ਹਨਾ।
ਤਾਂ ਹਾਂ। ਵੀ ਤਸੱਲੀ ਕਰਕੇ ਲਵੇ ਆਪਦੀ, ਜਦੋਂ ਸੂਈ ਪਈ ਆ ਦੋ ਟਾਈਮ ਚੋ ਕੇ ਲਵੇ, ਹਨਾ।
ਵੀ ਦੋ ਟਾਈਮ ਆਪਦਾ ਦੁੱਧ ਕੱਢ ਕੇ ਲਵੇ।
ਹਾਂ ਹਾਂ, ਪੂਰੀ ਗੰਨੇ ਵਰਗੀ ਧਾਰ ਆ ਬਾਈ।
ਠੀਕ ਹੈ।
ਕੋਈ ਚੱਕਰ ਨਹੀਂ, ਕੋਈ ਫਫਾਰਾ ਨਹੀਂ, ਕੋਈ ਕੁਛ ਨਹੀਂ।
ਠੀਕ ਹੈ। ਮਿੱਤਰੋ, ਇਹਦਾ ਜਿਹੜਾ ਲੇਵਾ ਨਾ ਲਾਲ ਹੈ, ਲਾਲ ਲੇਵੇ ਵਾਲੀਆਂ ਮੈਂ ਕਾਫੀ ਨੋਟ ਕੀਤਾ ਹੈ ਵੀ ਦੁੱਧ ਸੋਹਣਾ ਕੱਢ ਦਿੰਦੀਆਂ ਪਹਿਲੇ ਸੂਏ। ਠੀਕ ਹੈ, ਤੇ ਫੋਨ ਨੰਬਰ ਜੀ ਆਪਣਾ?
ਆਪਣਾ ਫੋਨ ਨੰਬਰ ਹੈਗਾ 90418।
90418।
ਹਾਂਜੀ, 60263।
60263।
63।
90418 60।
90418।
ਹਾਂਜੀ।
60263।
90418 60263 ਬਾਈ ਦਾ ਫੋਨ ਨੰਬਰ ਹੈ। ਸੋ ਪਹਿਲੇ ਸੂਏ ਮਿੱਤਰੋ ਇਹ ਸੂਣ ਵਾਲੀ ਹੈ ਤੇ ਇਹ ਸੂਈ ਵੀ ਹੈ। ਜਿਹੜੇ ਵੀ ਵੀਰ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।